ਸਤਿ ਸ਼੍ਰੀ ਅਕਾਲ ਜੀ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। PM ਮੋਦੀ ਦੁਨੀਆ ਦੇ ਸਭ ਤੋਂ ਭਰੋਸੇਯੋਗ ਲੀਡਰ ਬਣ ਚੁੱਕੇ ਨੇ। 75% ਲੋਕਾਂ ਨੇ ਇਸ ਗੱਲ ਨੂੰ ਮਨਜ਼ੂਰੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਭ ਤੋਂ ਭਰੋਸੇਮੰਦ ਲੀਡਰ ਅਤੇ ਚੰਗੇ ਲੀਡਰ ਦੇ ਵਜੋਂ ਮੰਨ ਕੇ ਦੇ ਦਿੱਤੀ ਹੈ। ਇੱਕ ਅਮਰੀਕੀ ਕੰਪਨੀ ਮਾਰਨਿੰਗ ਕੰਸਲਟ ਨੇ ਸਰਵੇਖਣ ਕਰਕੇ ਦੱਸਿਆ ਕਿ 75% ਲੋਕਾਂ ਨੇ PM Narendra Modi ਨੂੰ ਮਨਜ਼ੂਰੀ ਦਿੱਤੀ ਹੈ। ਇਹ ਡੇਟਾ 4 ਤੋਂ ਲੈ ਕੇ 10 ਜੁਲਾਈ 2025 ਤੱਕ ਇਕੱਠਾ ਕੀਤਾ ਗਿਆ। ਹੋਰ ਕਿਹੜੇ ਲੀਡਰ ਇਸ ਲੀਡਰ ਤੋਂ ਬਾਅਦ, ਯਾਨੀ ਕਿ PM Narendra Modi ਤੋਂ ਬਾਅਦ ਇਸ ਲਿਸਟ ਦੇ ਵਿੱਚ ਕਿਹੜੇ ਲੀਡਰ ਆਏ? ਦੱਖਣੀ ਕੋਰੀਆ ਦੇ ਰਾਸ਼ਟਰਪਤੀ ਲੀ ਜੇ ਮਿਊਂਗ ਦੂਜੇ ਨੰਬਰ ਤੇ ਆਏ ਨੇ। ਅਰਜਨਟੀਨਾ ਦੇ ਰਾਸ਼ਟਰਪਤੀ ਜਵੀਅਰ ਮਿਲੇਈ ਤੀਜੇ ਨੰਬਰ ਤੇ ਆਏ ਨੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ 45% ਤੋਂ ਘੱਟ ਮਨਜ਼ੂਰੀ ਮਿਲੀ ਆ, ਉਹ 8ਵੇਂ ਨੰਬਰ ਤੇ ਰਹੇ ਨੇ। ਪਿਛਲੇ ਸਾਲਾਂ ਦੇ ਵਿੱਚ ਵੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ 2023 ਦੇ ਵਿੱਚ ਵੀ 76% ਲੋਕਾਂ ਦੀ ਸਹਿਮਤੀ ਮਿਲਣ ਦੇ ਨਾਲ ਸਭ ਤੋਂ ਅੱਗੇ ਰਹਿੰਦੇ ਨੇ। 2024 ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ 78% ਮਨਜ਼ੂਰੀ ਮਿਲਦੀ ਹੈ। ਹਾਲਾਂਕਿ ਪਿਛਲੇ ਸਾਲਾਂ ਦੇ ਮੁਕਾਬਲੇ, ਤਕਰੀਬਨ ਪਿਛਲੇ ਸਾਲ ਦੇ ਮੁਕਾਬਲੇ 3% ਲੋਕਾਂ ਨੇ ਘੱਟ ਇਸ ਗੱਲ ਦੇ ਉੱਪਰ ਸਹਿਮਤੀ ਜਤਾਈ ਹੈ, ਪਰ ਇਸ ਸਾਲ 2025 ਦੇ ਵਿੱਚ 75% ਲੋਕਾਂ ਨੇ ਹਾਮੀ ਭਰੀ ਆ, ਸਹਿਮਤੀ ਜਤਾਈ ਆ, ਸਭ ਤੋਂ ਭਰੋਸੇਮੰਦ ਲੀਡਰਾਂ ਦੇ ਵਿੱਚੋਂ ਚੁਣਿਆ। ਭਾਜਪਾ ਨੇ ਇਸ ਗੱਲ ਦੇ ਉੱਪਰ ਇਹ ਵੀ ਕਿਹਾ ਕਿ ਭਾਰਤ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਭਾਜਪਾ IT cell ਦੇ ਆਗੂ ਅਮਿਤ ਮਲਵਈਆ ਨੇ ਕਿਹਾ ਕਿ ਮੋਦੀ ਨੂੰ ਨਾ ਸਿਰਫ ਭਾਰਤ ਦੇ ਲੋਕ ਪਸੰਦ ਕਰਦੇ ਨੇ, ਸਗੋਂ ਦੁਨੀਆ ਭਰ ਦੇ ਵਿੱਚ ਉਹਨਾਂ ਦੀ ਇੱਜ਼ਤ ਹੁੰਦੀ ਹੈ। ਮੋਦੀ ਫਿਰ ਸਾਬਤ ਕਰਦੇ ਨੇ ਕਿ ਭਾਰਤ ਮਜ਼ਬੂਤ ਹੱਥਾਂ ਦੇ ਵਿੱਚ ਹੈ। ਲੋਕਾਂ ਨੂੰ ਮੋਦੀ ਕਿਉਂ ਪਸੰਦ ਆਉਂਦੇ ਨੇ? ਉਹਨਾਂ ਦੀ ਵਿਦੇਸ਼ ਨੀਤੀ ਮਜ਼ਬੂਤ ਹੈ। ਭਾਰਤ ਦੇ ਵਿੱਚ Digital India, Make in India ਵਰਗੀਆਂ ਯੋਜਨਾਵਾਂ ਚੱਲ ਰਹੀਆਂ ਨੇ। ਕਰੋਨਾ ਸਮੇਂ ਉਹਨਾਂ ਨੇ ਵਧੀਆ ਕੰਮ ਕੀਤਾ। G20 ਦੀ ਮੀਟਿੰਗ ਵਿੱਚ ਵੀ ਉਹਨਾਂ ਦੀ ਲੀਡਰਸ਼ਿਪ ਨੂੰ ਸਾਰਿਆਂ ਨੇ ਮੰਨਿਆ। ਤਾਂ ਅਜਿਹੀਆਂ ਕੁਝ ਗੱਲਾਂ ਨੂੰ ਲੈ ਕੇ ਭਾਰਤ ਦੇ ਪ੍ਰਧਾਨ ਮੰਤਰੀ ਦੀਆਂ ਕੁਝ ਤਾਰੀਫਾਂ BJP ਦੇ ਵੱਲੋਂ ਕੀਤੀਆਂ ਗਈਆਂ ਨੇ, ਭਾਜਪਾ ਦੇ ਜਿਹੜੇ IT cell ਦੇ ਆਗੂ ਨੇ ਅਮਿਤ, ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ। ਤਾਂ ਇਸ ਵਾਰ ਦੁਨੀਆ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਨਾਮ ਚਮਕਿਆ, ਜਿੱਥੇ ਦੁਨੀਆ ਦੇ ਵਿੱਚ ਭਾਰਤ ਦਾ ਨਾਮ ਚਮਕਿਆ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੁਨੀਆ ਦੇ ਵਿੱਚੋਂ ਸਭ ਤੋਂ ਵੱਧ ਭਰੋਸੇਯੋਗ ਲੀਡਰ ਮੰਨਿਆ ਗਿਆ। 75% ਲੋਕਾਂ ਨੇ ਇਸ ਗੱਲ ਦੇ ਉੱਪਰ ਸਹਿਮਤੀ ਜਤਾਈ। ਅਮਰੀਕਾ ਦੀ ਕੰਪਨੀ ਮਾਰਨਿੰਗ ਕੰਸਲਟ ਨੇ ਇਸ ਗੱਲ ਦਾ ਸਰਵੇਖਣ ਕਰਕੇ ਦੁਨੀਆ ਦੇ ਸਾਹਮਣੇ ਨਤੀਜਾ ਲਿਆਂਦਾ। ਹਾਲਾਂਕਿ ਇਸ ਤੋਂ ਵੀ ਪਿੱਛੇ ਤਕਰੀਬਨ 8ਵੇਂ ਨੰਬਰ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਰਹੇ ਨੇ। ਡੋਨਲਡ ਟਰੰਪ ਉਹ ਜਿਹੜੇ ਇੱਕ ਮਿਨਿਸਟਰ ਕਹਿ ਸਕਦੇ ਹਾਂ, ਲੀਡਰ ਕਹਿ ਸਕਦੇ ਹਾਂ, ਜਿਹੜੇ ਲੋਕਾਂ ਨਾਲ ਜਿਹੜੇ ਵਾਅਦੇ ਕਰਕੇ ਆਏ ਸੀ ਕਿ ਜਿਹੜੇ ਗੈਰ ਕਾਨੂੰਨੀ ਨਾਗਰਿਕ ਨੇ ਅਮਰੀਕਾ ਦੇ ਵਿੱਚੋਂ ਕੱਢੇ ਜਾਣਗੇ, ਪਹਿਲ ਦੇ ਆਧਾਰ ਤੇ ਧੜਾ ਧੜ ਅਮਰੀਕਾ ਦੀ ਆਰਮੀ ਦੇ ਜਹਾਜ਼ਾਂ ਦੇ ਵਿੱਚ, C-17 ਜਹਾਜ਼ਾਂ ਦੇ ਵਿੱਚ ਭਰ ਭਰ ਕੇ ਬਾਕੀ ਮੁਲਕਾਂ ਨੂੰ ਭੇਜ ਦਿੱਤੇ। ਬਹੁਤ ਸਾਰੇ ਸਖਤ ਫੈਸਲੇ ਅਮਰੀਕਾ ਦੇ ਨਾਗਰਿਕਾਂ ਨੂੰ ਲੈ ਕੇ ਬਾਕੀ ਦੇਸ਼ਾਂ ਨੂੰ ਸੁਣਾ ਦਿੱਤੇ ਗਏ ਨੇ। ਤੇ ਇਸੇ ਕਰਕੇ ਹਾਲਾਂਕਿ 8ਵਾਂ ਨੰਬਰ ਮਿਲਿਆ, ਤਾਂ ਦੇਖੋ ਕਿ ਕਿੱਡੀ ਵੱਡੀ ਗੱਲ ਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ 75% ਲੋਕਾਂ ਨੇ ਸਹਿਮਤੀ ਜਤਾ ਕੇ ਜਿਹੜਾ ਪਹਿਲਾ ਸਥਾਨ ਦਿੱਤਾ। ਇਸੇ ਦੇ ਨਾਲ ਇਹ ਵੀ ਹੈ ਕਿ ਸਾਲ 2023 ਦੇ ਵਿੱਚ ਉਹਨਾਂ ਨੂੰ ਇਸੇ ਤਰੀਕੇ ਨਾਲ 76% ਲੋਕ ਜਿਹੜੇ ਸਹਿਮਤੀ ਦਿੰਦੇ ਨੇ, ਸਾਲ 2024 ਦੇ ਵਿੱਚ 78% ਤੇ 2025 ਦੇ ਵਿੱਚ ਹਾਲਾਂਕਿ 3% ਸਹਿਮਤੀ ਘਟੀ ਆ, ਪਰ ਇੱਕ ਵਾਰ ਫਿਰ ਦੁਨੀਆ ਦੇ ਸਭ ਤੋਂ ਭਰੋਸੇਯੋਗ ਲੀਡਰਾਂ ਦੇ ਵਿੱਚ ਗਿਣਤੀ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆਏ ਨੇ।